ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਵੀਰ ਪ੍ਰਿਤਪਾਲ ਦੇ ਘਰ। ਅੱਜ ਇਹਨਾਂ ਨੂੰ ਛੁੱਟੀ ਮਿਲ ਗਈ ਹੈ, ਸ਼ੁਕਰ ਹੈ ਵਾਹਿਗੁਰੂ ਦਾ ਕਿ ਵੀਰ ਘਰ ਪਹੁੰਚੇ ਨੇ। ਇਹ ਵੀਰ ਜਿਸ ਦਿਨ ਖਨੌਰੀ ਬਾਰਡਰ ਤੇ ਉਧਰੋਂ ਹਮਲਾ ਕੀਤਾ ਗਿਆ ਹਰਿਆਣੇ ਦੀ ਪੁਲਿਸ ਵੱਲੋਂ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਵੀਰ ਨੂੰ ਚੱਕ ਕੇ ਲੈ ਗਏ ਤੇ ਬਹੁਤ ਜ਼ਿਆਦਾ ਵੀਰ ਨੂੰ ਕੁੱਟਿਆ ਗਿਆ। ਦੇਖੋ, ਇਹ ਲੱਤ ਫ੍ਰੈਕਚਰ ਹੋਈ ਹੈ ਤੇ ਜਬਾੜੇ ਵੀ ਵੀਰ ਦੇ ਫ੍ਰੈਕਚਰ ਹੋਏ ਨੇ, ਅੰਦਰੋਂ ਪਲੇਟਾਂ ਪਾਈਆਂ ਹੋਈਆਂ ਨੇ, ਬੋਲ ਨਹੀਂ ਸਕਦੇ। ਲੱਤ ਦੱਸਦੇ ਨੇ ਕਿ ਤਿੰਨ ਥਾਂ ਤੋਂ ਤੋੜੀ ਗਈ ਹੈ, ਤਿੰਨ ਜਗ੍ਹਾ ਤੋਂ ਫ੍ਰੈਕਚਰ ਹੋਈ ਹੈ। ਤੇ ਇਸ ਟਾਈਮ ਵੀਰ ਘਰ ਪਹੁੰਚੇ ਨੇ। ਜਦੋਂ ਤੰਦਰੁਸਤ ਹੋ ਗਏ, ਤੁਹਾਡੇ ਨਾਲ ਗੱਲ ਜ਼ਰੂਰ ਕਰਾਵਾਂਗੇ। ਤੇ ਗੱਲ ਕਰਾਉਂਦੇ ਹਾਂ ਇਹਨਾਂ ਦੇ ਪੇਰੈਂਟਸਾਂ ਨਾਲ, ਘਰਦਿਆਂ ਨਾਲ, ਇਹਨਾਂ ਦੇ ਮਾਤਾ ਜੀ ਨੇ, ਬੱਚੇ ਨੇ, ਉਹਨਾਂ ਨਾਲ ਗੱਲ ਕਰਾਵਾਂਗੇ। ਇਹ ਵੀਰ ਦੇ ਘਰ ਦੇ ਨੇ, ਮਾਤਾ ਜੀ, ਮਾਸੀ ਜੀ ਤੇ ਉਹਨਾਂ ਦੇ ਵਾਈਫ ਨੇ, ਭੈਣ। ਭੈਣ ਨਾਲ ਗੱਲ ਕਰਾਂਗੇ। ਭੈਣ, ਅੱਜ ਘਰ ਪਹੁੰਚੇ ਹੋ, ਵੀਰ ਨੂੰ ਛੁੱਟੀ ਮਿਲੀ ਹੈ ਤੇ ਸ਼ੁਕਰ ਹੈ ਵਾਹਿਗੁਰੂ ਦਾ ਕਿ ਵੀਰ ਘਰ ਪਹੁੰਚ ਗਏ। ਤੇ ਉੱਥੇ ਹਸਪਤਾਲ ਦੇ ਵਿੱਚ ਕਿੰਨੀ ਕੁ ਇਹਨਾਂ ਦੀ ਇੰਜਰੀ ਹੈ ਤੇ ਹਸਪਤਾਲ ਦੇ ਵਿੱਚ ਕਿੰਨੀ ਕੁ ਮੁਸ਼ਕਲਾਂ ਆਈਆਂ ਤੇ ਕਿੰਨੀ ਕੁ ਹੈਲਪ ਕੀਤੀ ਹੈ ਸਰਕਾਰ ਨੇ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਤੇ ਹਸਪਤਾਲ ਦੇ ਵਿੱਚ ਜਦੋਂ ਅਸੀਂ ਆਏ, ਉਦੋਂ ਤਾਂ ਕਾਫੀ ਮੁਸ਼ਕਲਾਂ ਸੀਗੀਆਂ। ਜਦੋਂ ਪੀਜੀਆਈ ਚੰਡੀਗੜ੍ਹ 'ਚ ਆਏ ਨਾ, ਉਦੋਂ ਥੋੜ੍ਹਾ ਜਿਹਾ ਸਹੀ ਲੱਗਾ ਸਾਨੂੰ, ਸਾਡਾ ਟ੍ਰੀਟਮੈਂਟ ਵਧੀਆ ਹੋਇਆ। ਜਦੋਂ ਹਸਪੀਟਲ ਅਸੀਂ ਪਹੁੰਚੇ ਤਾਂ ਵਧੀਆ ਕੋਆਪਰੇਟ ਕੀਤਾ ਸਾਰੇ ਹਸਪੀਟਲ ਵਾਲਿਆਂ ਨੇ ਸਾਡੇ ਨਾਲ।
ਭੈਣ, ਉੱਥੇ ਕਿੰਨੇ ਦਿਨ ਲੱਗ ਗਏ ਚੰਡੀਗੜ੍ਹ?
ਚੰਡੀਗੜ੍ਹ ਅਸੀਂ ਗਏ ਸੀਗੇ 24 ਨੂੰ, 24 ਨੂੰ ਪਹੁੰਚ ਗਏ ਸੀ ਤਾਂ ਕੱਲ੍ਹ ਵਾਪਸ ਆਏ ਹਾਂ। ਲਾ ਲਓ 18-19 ਦਿਨ ਲੱਗ ਗਏ ਉੱਥੇ।
ਤੁਸੀਂ ਇੱਥੇ ਘਰ ਅੱਜ ਪਹੁੰਚੇ ਹੋ, ਕੱਲ੍ਹ ਜੀ?
ਅਸੀਂ ਕੱਲ੍ਹ ਪਹੁੰਚੇ ਹਾਂ।
ਕੱਲ੍ਹ ਸ਼ਾਮੀਂ ਪਹੁੰਚੇ ਹੋ?
ਕੱਲ੍ਹ, ਹਾਂਜੀ, ਹਾਂਜੀ। ਉੱਥੋਂ ਅਸੀਂ ਲਾ ਲਓ 7:45 ਚੱਲੇ ਸੀ। ਹਾਂਜੀ। ਤਾਂ 10:30, 11 ਵਜੇ ਇੱਥੇ ਪਹੁੰਚ ਗਏ ਸੀ। ਠੀਕ ਹੈ ਰਾਤ।
ਜੀ। ਹਾਂਜੀ।
ਹਾਂਜੀ।
ਕਿੰਨੇ ਦਿਨਾਂ 'ਚ ਠੀਕ ਹੋ ਜਾਣਗੇ ਹੁਣ ਇਹ?
ਹੁਣ ਦੇਖੋ, ਲੱਗ ਜੂਗਾ ਜੀ, ਸਾਲ ਤਾਂ ਲੱਗ ਜੂਗਾ।
ਅੱਛਾ ਜੀ।
ਹਾਂ, ਸਾਲ ਲੱਗ ਜੂਗਾ, ਕਿਉਂਕਿ ਰਿਕਵਰੀ ਨੂੰ ਟਾਈਮ ਲੱਗੂਗਾ। ਜਿਵੇਂ ਸੱਟਾਂ ਬਹੁਤ ਜ਼ਿਆਦੀਆਂ ਨੇ, ਤਾਂ ਰਿਕਵਰੀ ਨੂੰ ਤਾਂ ਟਾਈਮ ਲੱਗੂਗਾ ਨਾ।
ਕਿੱਥੇ ਕਿੱਥੇ ਸੱਟ ਹੈ ਜੀ ਇਹਨਾਂ ਦੇ?
ਸੱਟ ਤਾਂ ਦੇਖੋ, ਸਿਰ ਦੇ ਵਿੱਚ ਸੱਟ ਆ।
ਹਾਂਜੀ।
ਇੱਥੇ ਸਟਿਚ ਲੱਗੇ ਹੋਏ ਨੇ।
ਹਾਂਜੀ।
ਤਾਂ ਇੱਥੇ ਬੁੱਲ੍ਹ ਦੇ ਉੱਤੇ ਸੱਟ ਆ।
ਹਾਂਜੀ।
ਹਾਂ, ਆਹ ਚੀਜ਼ ਪੂਰੀ ਟੁੱਟੀ ਹੋਈ ਆ।
ਅੱਛਾ ਜੀ।
ਹਾਂ, ਇੱਥੇ ਆਹ ਪੂਰੇ ਮੂੰਹ ਦੇ ਵਿੱਚ ਸੱਤ ਮਤਲਬ ਫ੍ਰੈਕਚਰ ਨੇ।
ਅੱਛਾ ਜੀ।
ਹਾਂਜੀ, ਆਹ ਨੱਕ ਦੇ ਨੇ, ਇੱਥੇ ਵੀ ਪਾਈਪ ਪਏ ਹੋਏ ਨੇ। ਮਤਲਬ ਐਦਾਂ ਹੀ ਰਹਿਣਾ, ਸਿੱਧੇ ਸੌਣਾ ਨਹੀਂ ਹੈਗਾ, ਡਾਕਟਰਾਂ ਨੇ ਕਿਹਾ ਹੈ।
ਹਾਂਜੀ।
ਹਾਂ, ਵੀ ਸਾਲ ਇੱਕ ਐਦਾਂ ਹੀ ਰਹਿਣਾ ਹੈ।
ਅੱਛਾ ਜੀ।
ਹਾਂ, ਸਿੱਧੇ ਨਹੀਂ ਪੈਣਾ। ਜੇ ਕਹਿੰਦੇ ਵੀ ਤੁਸੀਂ ਸਿੱਧੇ ਪਓਗੇ ਤਾਂ ਪ੍ਰੈਸ਼ਰ ਉੱਤੇ ਦਿਮਾਗ ਨੂੰ ਜਾਊਗਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਲੱਤ ਤੇ?
ਇੱਥੇ ਲੱਤ ਤੇ ਫ੍ਰੈਕਚਰ ਆ।
ਹਾਂਜੀ।
ਆ ਜਿਹੜੀ ਗੋਡੇ ਦੀ ਚੱਪਣੀ ਆ, ਤਿੰਨ ਥਾਵਾਂ ਤੋਂ ਟੁੱਟੀ ਹੋਈ ਆ।
ਅੱਛਾ ਜੀ।
ਤਾਂ ਜਿਵੇਂ ਗੋਡੇ ਤੋਂ ਥੱਲੇ ਪੈਰ ਆ, ਉਹਦੇ ਵਿੱਚ ਵੀ ਫ੍ਰੈਕਚਰ ਆਏ ਹੋਏ ਆ।
ਹਾਂਜੀ।
ਵਿੱਚ ਜਿਵੇਂ ਆਪਾਂ ਕਹਿੰਦੇ ਆ ਪਿੰਨੀ ਤੇ, ਉੱਥੇ ਫ੍ਰੈਕਚਰ ਆਏ ਆ।
ਹਾਂਜੀ। ਹਾਂਜੀ।
ਹਾਂਜੀ।
ਆਪਣੇ ਘਰ ਜੀ ਕੋਈ ਮਦਦ ਲਈ ਪਹੁੰਚੇ ਨੇ ਉਰੇ?
ਹਾਂਜੀ, ਵੈਸੇ ਤਾਂ ਕਾਫੀ ਆਏ ਸੀਗੇ।
ਹਾਂਜੀ।
ਤਾਂ ਮਦਦ ਤਾਂ ਹਜੇ ਕਿਸੇ ਨੇ ਨਹੀਂ ਕੀਤੀ, ਪਰ ਕਿਸਾਨ ਯੂਨੀਅਨ ਜਿਵੇਂ ਬਲਦੇਵ ਸਿੰਘ ਸਿਰਸਾ ਜੀ, ਬਾਪੂ ਜੀ, ਉਹ ਸਾਡੇ ਨਾਲ ਨੇ ਡੇ ਵਨ ਤੋਂ ਹੀ।
ਹਾਂਜੀ। ਹਾਂਜੀ। ਅੱਛਾ ਜੀ।
ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ।
ਅੱਛਾ ਜੀ, ਕੱਲ ਕਹਿੰਦੇ ਮਾਨ ਸਾਹਿਬ ਵੀ ਆਏ ਸੀ ਪਤਾ ਲੈਣ ਘਰ।
ਹਾਂਜੀ।
ਉਹ ਕੋਈ ਕਹਿ ਕੇ ਗਏ ਨੇ ਜੀ ਕੁਛ ਮਦਦ ਲਈ?
ਉਹ ਤਾਂ ਅਸੀਂ ਤਾਂ ਹਸਪੀਟਲ ਸੀ ਨਾ।
ਅੱਛਾ ਜੀ, ਆਪਣੀ ਗੱਲ ਨਹੀਂ
ਸਾਨੂੰ ਤਾਂ ਪਤਾ ਨਹੀਂ ਨਾ ਕੀ ਕਹਿ ਕੇ ਗਏ ਨੇ।
ਹਾਂਜੀ,
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।